ਕਰਤਾਰਪੁਰ ਵਾਸੀਆਂ ਨੇ ਕਿਉਂ ਗੁਰੂ ਹਰਗੋਬਿੰਦ ਜੀ ਕੋਲ ਹੀ ਆ ਕੇ ਬੇਨਤੀ ਕੀਤੀ ਕਿ ਇੱਕ ਬੱਬਰ ਸ਼ੇਰ ਸਾਡਾ ਬਹੁਤ ਨੁਕਸਾਨ ਕਰਦਾ ਹੈ, ਸਾਨੂੰ ਉਸ ਕੋਲੋਂ ਬਚਾਓ, ਜਦ ਕਿ ਉਸ ਸਮੇਂ ਬਹੁਤ ਸਾਰੇ ਲੋਕ ਮੁਗਲਾਂ ਦੇ ਵੀ ਪੈਰੋਕਾਰ ਸਨ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਜਿਨ੍ਹਾਂ ਨੇ ਇੱਕ ਖੂੰਖਾਰ ਸ਼ੇਰ ਦਾ ਮੁਕਾਬਲਾ ਕੀਤਾ ਅਤੇ ਉਸ ਨੂੰ ਪਹਿਲੇ ਹੀ ਵਾਰ ਵਿੱਚ ਢਹਿ ਢੇਰੀ ਕਰ ਦਿੱਤਾ ਸੀ। ਮੀਰੀ ਪੀਰੀ ਦੇ ਮਾਲਕ ਨੇ ਉਸ ਖੂੰਖਾਰ ਸ਼ੇਰ ਨੂੰ ਸੁੱਤੇ ਪਏ ਨੂੰ ਪਹਿਲਾਂ ਲਲਕਾਰਿਆ ਅਤੇ ਫਿਰ ਉਸ ਨਾਲ ਮੁਕਾਬਲਾ ਕੀਤਾ। ਆਓ ਅੱਜ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸ਼ੇਰ ਨੂੰ ਮਾਰਨ ਦੀ ਵਿਥਿਆ ਸੁਣਾਉਂਦੇ ਹਾਂ। ਇੱਕ ਵਾਰ ਦੀ ਗੱਲ ਹੈ ਕਿ ਕਰਤਾਰਪੁਰ ਦੇ ਕੁਝ ਆਦਮੀਆਂ ਨੇ ਆਣ ਕੇ ਗੁਰੂ ਸਾਹਿਬਾਨ ਜੀ ਨੂੰ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਹੇ ਮਹਾਰਾਜ, ਇੱਥੇ ਜੰਗਲ ਵਿੱਚ ਇੱਕ ਸ਼ੇਰ ਰਹਿੰਦਾ ਹੈ ਜੋ ਪਿੰਡ ਦੇ ਮਾਲ ਡੰਗਰ ਦਾ ਬਹੁਤ ਨੁਕਸਾਨ ਕਰਦਾ ਹੈ ਅਤੇ ਸਾਡੇ ਪਸ਼ੂਆਂ ਨੂੰ ਖਾ ਜਾਂਦਾ ਹੈ। ਸਾਨੂੰ ਉਸ ਤੋਂ ਬਹੁਤ ਡਰ ਲੱਗਦਾ ਹੈ। ਆਪ ਜੀ ਕਿਰਪਾ ਕਰਕੇ ਇਸ ਨੂੰ ਸ਼ਿਕਾਰ ਕਰਕੇ ਮਾਰਨ ਦਾ ਯਤਨ ਕਰੋ। ਨਗਰ ਨਿਵਾਸੀ ਇਸ ਪਾਸੋਂ ਬਹੁਤ ਦੁਖੀ ਹਨ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਹਨਾਂ ਦੁਖੀਆਂ ਦੀ ਬੇਨਤੀ ਸੁਣ ਕੇ ਗੁਰੂ ਜੀ ਆਪਣੇ ਸੂਰਮਿਆਂ ਨੂੰ ਨਾਲ ਲੈ ਕੇ ਉਸੇ ਸਮੇਂ ਹੀ ਜੰਗਲ ਨੂੰ ਚੱਲ ਪਏ ਅਤੇ ਜੰਗਲ ਵਿੱਚ ਕੁਝ ਦੂਰ ਜਾ ਕੇ ਜਦ ਆਪ ਜੀ ਨੂੰ ਸ਼ਿਕਾਰੀਆਂ ਨੇ ਦੱਸਿਆ ਕਿ ਸ਼ੇਰ ਇੱਕ ਝੰਗੀ ਵਿੱਚ ਸੁੱਤਾ ਹੋਇਆ ਹੈ, ਤਾਂ ਆਪ ਜੀ ਨੇ ਉਹਨਾਂ ਨੂੰ ਕਿਹਾ, ਤੁਸੀਂ ਸਾਰੇ ਜਾਣੇ ਚੁੱਪ ਕਰਕੇ ਦੂਰ ਖੜ੍ਹੇ ਹੋ ਜਾਓ, ਅਸੀਂ ਇਕੱਲੇ ਹੀ ਜਾ ਕੇ ਇਸ ਨੂੰ ਜਗਾਉਂਦੇ ਹਾਂ। ਤਦ ਗੁਰੂ ਜੀ ਇਕੱਲੇ ਹੀ ਢਾਲ ਤਲਵਾਰ ਲੈ ਕੇ ਘੋੜੇ ਤੋਂ ਉਤਰ ਕੇ ਉੱਥੇ ਚਲੇ ਗਏ ਜਿੱਥੇ ਸ਼ੇਰ ਸੁੱਤਾ ਹੋਇਆ ਸੀ। ਗੁਰੂ ਜੀ ਨੇ ਨੇੜੇ ਜਾ ਕੇ ਸ਼ੇਰ ਨੂੰ ਲਲਕਾਰਿਆ। ਲਲਕਾਰ ਸੁਣ ਕੇ ਸ਼ੇਰ ਨੇ ਉੱਠ ਕੇ ਬੜੇ ਜ਼ੋਰ ਦੀ ਭਵਕ ਮਾਰੀ, ਜਿਸ ਨਾਲ ਦੂਰ ਦੂਰ ਤੱਕ ਜੰਗਲ ਦੇ ਜਾਨਵਰ ਵੀ ਡਰ ਗਏ। ਫਿਰ ਸ਼ੇਰ ਨੇ ਸਾਹਮਣੇ ਹੋ ਕੇ ਗੁਰੂ ਜੀ ਨੂੰ ਵੇਖਿਆ ਤਾਂ ਇੱਕਦਮ ਟੱਪ ਕੇ ਗੁਰੂ ਜੀ ਉੱਪਰ ਹਮਲਾ ਕਰ ਦਿੱਤਾ। ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਇੱਕ ਛਿਨ ਵਿੱਚ ਹੀ ਸ਼ੇਰ ਆਸਣ ਵਿੱਚ ਬੈਠ ਕੇ ਖੱਬੇ ਹੱਥ ਨਾਲ ਸ਼ੇਰ ਅੱਗੇ ਢਾਲ ਕਰਕੇ ਉਸ ਦੇ ਵਾਰ ਨੂੰ ਰੋਕ ਲਿਆ ਅਤੇ ਸੱਜੇ ਹੱਥ ਨਾਲ ਉਸ ਦੇ ਪੇਟ ਵਿੱਚ ਤਲਵਾਰ ਫੇਰ ਕੇ ਉੱਥੇ ਹੀ ਢੇਰੀ ਕਰ ਦਿੱਤਾ। ਇਹ ਕੌਤਕ ਵੇਖ ਕੇ ਗੁਰੂ ਜੀ ਦੇ ਸਾਥੀਆਂ ਨੇ ਖੁਸ਼ੀ ਦੇ ਜੈਕਾਰੇ ਛੱਡੇ ਅਤੇ ਸ਼ੇਰ ਦੇ ਮੁਰਦਾ ਸਰੀਰ ਨੂੰ ਚੁੱਕ ਕੇ ਪਿੰਡ ਲੈ ਆਂਦਾ। ਇਹ ਕੌਤਕ ਵੇਖ ਕੇ ਪਿੰਡ ਵਾਸੀ ਗੁਰੂ ਜੀ ਦੇ ਚਰਨੀਂ ਆ ਲੱਗੇ ਅਤੇ ਗੁਰੂ ਜੀ ਦਾ ਬਹੁਤ ਸ਼ੁਕਰਾਨਾ ਕੀਤਾ ਅਤੇ ਇਸ ਤਰ੍ਹਾਂ ਗੁਰੂ ਜੀ ਦਾ ਜਸ ਬਹੁਤ ਦੂਰ ਦੂਰ ਤੱਕ ਫੈਲ ਗਿਆ। ਉਸ ਤੋਂ ਬਾਅਦ 'ਚ ਜਦ ਸ਼ੇਰ ਨੂੰ ਮਾਰ ਕੇ ਗੁਰੂ ਜੀ ਘਰ ਆਏ ਤਾਂ ਉਸ ਸਮੇਂ 2 ਘੜੀਆਂ ਦਿਨ ਰਹਿੰਦਾ ਸੀ। ਗੁਰੂ ਜੀ ਕੌਲਾਂ ਦਾ ਅੰਤ ਸਮਾਂ ਵੇਖ ਕੇ ਉਸ ਦੇ ਪਾਸ ਚਲੇ ਗਏ। ਕੌਲਾਂ ਅੱਗੇ ਗੁਰ ਚਰਨਾਂ ਦੇ ਧਿਆਨ ਵਿੱਚ ਸਮਾਧੀ ਲਾ ਕੇ ਬੈਠੀ ਸੀ। ਗੁਰੂ ਜੀ ਨੇ ਕੌਲਾਂ ਦੇ ਸਿਰ ਤੇ ਹੱਥ ਰੱਖ ਕੇ ਉਸ ਨੂੰ ਕਿਹਾ, ਸਤਨਾਮ ਵਾਹਿਗੁਰੂ ਕਹੋ। ਕੌਲਾਂ ਨੇ ਅੱਖਾਂ ਖੋਲ੍ਹ ਕੇ ਗੁਰੂ ਜੀ ਨੂੰ ਵੇਖਿਆ ਅਤੇ ਸਤਨਾਮ ਵਾਹਿਗੁਰੂ ਆਖ ਕੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਉਸ ਨੂੰ ਸਨਮੁਖ ਕਰਕੇ ਕਿਹਾ, ਤੇਰਾ ਜੀਵਨ ਹੁਣ ਕੇਵਲ 4 ਘੜੀ ਰਹਿ ਗਿਆ ਹੈ। ਸਰੀਰ ਕੱਚੇ ਪਾਜ ਵਾਂਗੂ ਥਿਰ ਨਹੀਂ ਰਹਿੰਦਾ। ਜੋ ਕੁਝ ਵੀ ਸੰਸਾਰ ਵਿੱਚ ਦਿਸ ਰਿਹਾ ਹੈ, ਉਹ ਸਭ ਨਾਸ਼ਵੰਤ ਹੈ। ਕੇਵਲ ਆਤਮਾ ਹੀ ਅਬਿਨਾਸੀ ਹੈ, ਜੋ ਸਦਾ ਰਹਿੰਦੀ ਹੈ। ਇਸ ਕਰਕੇ ਇਸੇ ਸਮੇਂ ਤੂੰ ਸਰੀਰ ਨੂੰ ਮਿਥਿਆ ਜਾਣ ਕਰਕੇ ਆਪਣੇ ਆਤਮ ਸਰੂਪ ਵਿੱਚ ਬਿਰਤੀ ਨੂੰ ਜੋੜ ਲੈ, ਤੇਰਾ ਜਨਮ ਮਰਨ ਮਿਟ ਜਾਏਗਾ। ਇਸ ਤਰ੍ਹਾਂ ਜਦ ਕੌਲਾਂ ਨੇ ਆਪਣੇ ਅੰਦਰ ਬਿਰਤੀ ਟਿਕਾ ਲਈ ਤਾਂ ਉਸ ਨੂੰ ਤਤਛਣ ਹੀ ਆਪਣਾ ਸਰੂਪ ਦਿਸ ਪਿਆ ਅਤੇ ਗੁਰੂ ਜੀ ਦੀ ਕਿਰਪਾ ਨਾਲ ਬ੍ਰਹਮ ਗਿਆਨ ਪ੍ਰਾਪਤ ਹੋ ਗਿਆ। ਕੌਲਾਂ ਇਸ ਦਸ਼ਾ ਵਿੱਚ ਹੀ ਸਮਾਧੀ ਸਥਿਰ ਹੋ ਕੇ ਸਰੀਰ ਤਿਆਗ ਕੇ ਸੱਚਖੰਡ ਚਲੀ ਗਈ। ਅਗਰ ਆਪ ਜੀ ਕੌਲਾਂ ਜੀ ਦੀ ਸਾਖੀ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਉੱਥੇ ਆਪ ਜੀ ਨੂੰ ਮਾਤਾ ਕੌਲਾਂ ਜੀ ਦਾ ਪੂਰਾ ਇਤਿਹਾਸ ਵਿਸਥਾਰ ਰੂਪ ਵਿੱਚ ਦੱਸਿਆ ਗਿਆ ਹੈ। ਸੋ ਹੋਰ ਸਾਖੀਆਂ ਸੁਣਨ ਵਾਸਤੇ ਸਾਡੇ ਚੈਨਲ ਨੂੰ ਆਪ ਜੀ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਕੁਝ ਅਣਗੌਲਿਆ ਰਹਿ ਗਿਆ ਹੋਇਆ ਇਤਿਹਾਸ ਆਪ ਜੀ ਤੱਕ ਜ਼ਰੂਰ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।